ਪੰਜਾਬੀਓ, ਅੱਜ ਮੈਂ ਸੁਣਾਉਣਾ ਕਿੱਸਾ ਤੁਹਾਨੂੰ ਚਮਕੀਲੇ ਤੇ ਕੁਲਦੀਪ ਪਾਰਸ ਦੀ ਯਾਰੀ ਦਾ। ਜਦੋਂ ਚਮਕੀਲੇ ਦੀ ਡੈਥ ਵੀ ਹੋ ਜਾਂਦੀ ਆ, ਤਾਂ ਵੀ ਕੋਈ ਡੈੱਡ ਬੋਡੀ ਲੈਣ ਨਹੀਂ ਜਾਂਦਾ, ਤਾਂ ਵੀ ਕੁਲਦੀਪ ਪਾਰਸ ਤੇ ਕੁਲਦੀਪ ਮਾਣਕ ਦੋਨੇ ਜਣੇ ਜਾਂਦੇ ਆ, ਉੱਥੋਂ ਲੈ ਕੇ ਆਉਂਦੇ ਆ ਤੇ ਉਸ ਤੋਂ ਬਾਅਦ ਸੰਸਕਾਰ ਵੀ ਕਰਦੇ ਆ। ਤੇ ਉਸ ਤੋਂ ਬਾਅਦ ਇੱਕ ਲਾਈਵ ਸ਼ੋਅ ਦੇ ਵਿੱਚ ਕੁਲਦੀਪ ਪਾਰਸ ਦੱਸਦਾ, ਕਹਿੰਦਾ ਜਿਹੜੇ ਅੱਜ ਬੜੇ ਚਹੇਤੇ ਬਣੀ ਫਿਰਦੇ ਨਾ ਅਮਰ ਸਿੰਘ ਚਮਕੀਲੇ ਦੇ, ਇਹ ਇੱਕ ਫੁੱਲ ਵੀ ਚਮਕੀਲੇ ਦੀ ਚਿਖਾ ਤੇ ਪਾਉਣ ਨਹੀਂ ਸੀ ਆਏ ਤੇ ਅਸੀਂ ਉੱਦਣ ਗਏ ਸੀਗੇ, ਕਿਉਂਕਿ ਚਮਕੀਲੇ ਨਾਲ ਬਹੁਤ ਗੂੜੀ ਯਾਰੀ ਸੀ ਕੁਲਦੀਪ ਪਾਰਸ ਦੀ। ਇਹ ਇਕੱਠੇ ਹੀ ਰਹਿੰਦੇ ਸੀ ਤੇ ਛਿੰਦੇ ਦੇ ਕੋਲ ਇਹਨਾਂ ਦੋਨਾਂ ਨੇ ਸੰਗੀਤ ਵੀ ਸਿੱਖਿਆ ਸੀ ਤੇ ਇਹਨਾਂ ਦਾ ਭਰਾਵਾਂਚਾਰੀ ਪਿਆਰ ਸੀਗਾ ਆਪਸ ਦੇ ਵਿੱਚ। ਤੇ ਕੁਲਦੀਪ ਪਾਰਸ ਨੂੰ ਕਹਿੰਦੇ ਇੰਨਾ ਤਕੜਾ ਗਮ ਲੱਗ ਗਿਆ ਸੀ ਚਮਕੀਲੇ ਦੇ ਜਾਣ ਦਾ, ਤੇ ਉਹਦੀ ਸਮਾਧ ਤੇ ਜਾ ਕੇ ਕੁਲਦੀਪ ਪਾਰਸ ਬਾਅਦ 'ਚ ਰੋਂਦਾ ਰਹਿੰਦਾ ਸੀ ਤੇ ਬਸ ਪੈਗ ਲਾ ਲੈਣਾ, ਜਾ ਕੇ ਉੱਥੇ ਰੋਈ ਜਾਣਾ, ਪੈਗ ਲਾ ਲੈਣਾ, ਰੋਈ ਜਾਣਾ। ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚੋਂ ਵੀ ਛੇਤੀ ਚਲਾ ਗਿਆ ਕੁਲਦੀਪ ਪਾਰਸ, ਕਿਉਂਕਿ ਉਹ ਕਹਿੰਦਾ ਸੀ ਮੈਨੂੰ ਚਮਕੀਲੇ ਦੇ ਜਾਣ ਦਾ ਬਹੁਤ ਵੱਡਾ ਗਮ ਆ। ਕਿਉਂਕਿ ਇੱਕ ਹੋਰ ਵਾਅਦਾ ਕੀਤਾ ਸੀਗਾ ਕੁਲਦੀਪ ਪਾਰਸ ਅਮਰ ਸਿੰਘ ਚਮਕੀਲੇ ਤੇ ਅਮਰਜੋਤ ਦੇ ਇਹਨਾਂ ਦੇ ਇੱਕ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗਾ। ਉਹ ਵਾਅਦਾ ਨਹੀਂ ਸੀ ਪੂਰਾ ਹੋ ਸਕਿਆ, ਕਿਉਂਕਿ ਅਮਰਜੋਤ ਨੇ ਤੇ ਚਮਕੀਲੇ ਨੇ ਕਿਹਾ ਸੀਗਾ ਵੀ ਆਹ ਕੰਮ ਕਰਾਂਗੇ, ਜਿਹੜਾ ਉਹ ਵਾਅਦਾ ਨਹੀਂ ਸੀ ਪੂਰਾ ਹੋ ਸਕਿਆ। ਇੱਕ ਤਾਂ ਉਹਦਾ ਗਮ ਕੁਲਦੀਪ ਪਾਰਸ ਨੂੰ ਖਾਂਦਾ ਸੀ, ਦੂਜੀ ਗੱਲ ਕੁਲਦੀਪ ਪਾਰਸ ਨਾਲ ਪਿਆਰ ਹੀ ਇੰਨਾ ਸੀ ਚਮਕੀਲੇ ਦਾ, ਤੇ ਕੁਲਦੀਪ ਪਾਰਸ ਚਮਕੀਲੇ ਦੇ ਪਿਆਰ ਨੂੰ ਭੁੱਲ ਹੀ ਨਹੀਂ ਸੀ ਪਾਇਆ। ਤੇ ਜ਼ਿੰਦਗੀ ਦੇ ਵਿੱਚ ਜਲਦੀ ਹੀ ਕੁਲਦੀਪ ਪਾਰਸ ਚਲਾ ਗਿਆ ਇਸੇ ਗਮ ਦੇ ਵਿੱਚ ਵੀ ਮੇਰਾ ਯਾਰ ਚਮਕੀਲਾ ਚਲਾ ਗਿਆ। ਤੇ ਕਹਿਣ ਦਾ ਮਤਲਬ ਦੋਸਤੋ, ਚਮਕੀਲੇ ਦੇ ਨਾਲ ਨਾਲ ਕੁਲਦੀਪ ਪਾਰਸ ਨੇ ਵੀ ਬਹੁਤ ਸਾਰੇ ਹਿੱਟ ਗੀਤ ਦਿੱਤੇ ਆ ਇਸ ਇੰਡਸਟਰੀ ਨੂੰ। ਜੇ ਮੈਂ ਗੀਤਾਂ ਦੀ ਗੱਲ ਕਰਾਂ ਤਾਂ ਅਣਗਿਣਤ ਗੀਤ ਨੇ ਜਿਹੜੇ ਕੁਲਦੀਪ ਪਾਰਸ ਦੇ। ਉਸ ਸਮੇਂ ਦੇ ਵਿੱਚ ਦੋ ਤਿੰਨ ਕਲਾਕਾਰ ਚੜ੍ਹੇ ਹੋਏ ਸੀਗੇ, ਕੁਲਦੀਪ ਮਾਣਕ, ਕੁਲਦੀਪ ਪਾਰਸ, ਸੁਰਿੰਦਰ ਛਿੰਦਾ, ਅਮਰ ਸਿੰਘ ਚਮਕੀਲਾ, ਪੂਰੀ ਝੰਡੀ ਕੱਢੀ ਫਿਰਦੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਅਗਲੇ ਪਾਰਟ ਦੇ ਵਿੱਚ ਮੈਂ ਉਹ ਗੱਲ ਦੱਸੂਗਾ ਤੁਹਾਨੂੰ।